ਧੰਨ ਵਾਹਿਗੁਰੂ ਜੀਓ। ਕਬੀਰ ਬੈਦ ਕਹੈ ਹੋਂ ਹੀ ਭਲਾ, ਦਾਰੂ ਮੇਰੇ ਵਸ। ਇਹ ਤਉ ਬਸਤ ਗੋਪਾਲ ਕੀ, ਜਬ ਪਾਵੈ ਲੇਖਸ। ਕਬੀਰ ਨੌਬਤ ਆਪਣੀ, ਦਿਨ ਦਸ ਲੇਹੁ ਬਜਾਏ। ਨਦੀ ਨਾਵ ਸੰਜੋਗ ਜਿਉ, ਬਹੁਰ ਨ ਮਿਲਹਿ ਆਇ। ਨਦੀ ਨਾਵ ਸੰਜੋਗ ਜਿਉ, ਬਹੁਰ ਨ ਮਿਲਹਿ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ ਆਪਾਂ ਸਭਨਾਂ ਨੂੰ ਸਤ ਸੰਗਤ ਰੂਪ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਬੜੇ ਪ੍ਰੇਮ ਇਕਾਗਰਤਾ ਨਾਲ ਆਪ ਜੀ ਨੇ ਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਸੰਗਤੀ ਰੂਪ ਵਿੱਚ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਸੋ ਆਪ ਜੀ ਨੇ ਭਗਤ ਜੀ ਮਹਾਰਾਜ ਦੇ ਇਹਨਾਂ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ।
ਮਨੁੱਖ ਦਾ ਸਰੀਰ ਇਸ ਦੇ ਖਾਣ ਪੀਣ ਨਾਲ, ਮੌਸਮ ਨਾਲ ਜਾਂ ਹੋਰ ਕਾਰਨਾਂ ਕਰਕੇ ਅਕਸਰ ਹੀ ਰੋਗਗ੍ਰਸਤ ਹੁੰਦਾ ਹੈ। ਯਾਨੀ ਰੋਗ ਇਸ ਦੇ ਪਰਛਾਵੇਂ ਵਾਂਗ ਹੈ, ਇਸ ਦੇਹੀ ਨੂੰ ਕਿਤੇ ਨਾ ਕਿਤੇ ਵਾਧਾ ਘਾਟਾ ਝੱਲਣਾ ਪੈਂਦਾ ਹੈ ਔਰ ਮਨੁੱਖ ਨੂੰ ਤੰਦਰੁਸਤ ਬਣਾਈ ਰੱਖਣ ਵਾਸਤੇ, ਇਹਨਾਂ ਰੋਗਾਂ ਤੋਂ ਮੁਕਤ ਰੱਖਣ ਵਾਸਤੇ ਜਾਂ ਇਉਂ ਕਹਿ ਲਓ ਕਿ ਇਹਨਾਂ ਰੋਗਾਂ ਦੇ ਪ੍ਰਭਾਵ ਨੂੰ ਘਟਾਉਣ ਵਾਸਤੇ ਮਨੁੱਖ ਨੇ ਖੋਜ ਕੀਤੀ। ਜਿਉਂ-ਜਿਉਂ ਉਸ ਨੂੰ ਆਪਣੀ ਦੇਹੀ ਵਿੱਚ, ਆਪਣੇ ਸਰੀਰ ਵਿੱਚ ਕੋਈ ਘਾਟ ਮਹਿਸੂਸ ਹੋਈ, ਕੋਈ ਵਾਧਾ ਘਾਟਾ ਨਜ਼ਰ ਆਇਆ, ਇਸ ਨੂੰ ਮਨੁੱਖ ਨੇ ਬਿਮਾਰੀ ਦਾ ਨਾਂ ਦਿੱਤਾ, ਰੋਗ ਦਾ ਨਾਂ ਦਿੱਤਾ, ਉਸ ਰੋਗ ਨੂੰ ਲੱਭਣ ਦਾ ਯਤਨ ਕੀਤਾ, ਉਸ ਰੋਗ ਦਾ ਨਾਂ ਰੱਖਿਆ ਪਛਾਣ ਵਾਸਤੇ। ਇਹ ਵਾਧਾ ਘਾਟਾ ਦੇਹੀ ਵਿੱਚ ਕਿਉਂ ਵਾਪਰਿਆ ਹੈ, ਉਸ ਦੇ ਕਾਰਨਾਂ ਦੀ ਖੋਜ ਕੀਤੀ ਔਰ ਜੋ ਸਮੱਸਿਆ ਸਰੀਰ ਦੇ ਵਿੱਚ ਹੈ ਉਸ ਨੂੰ ਦੂਰ ਕਰਨ ਦਾ ਇਸ ਨੇ ਯਤਨ ਕੀਤਾ, ਉਸ ਦੀ ਦਵਾਈ ਲੱਭੀ, ਉਸ ਦਾ ਇਲਾਜ ਖੋਜਿਆ। ਅਜੇ ਤੱਕ ਨਿਰੰਤਰ ਮਨੁੱਖ ਇਸੇ ਆਹਰ ਵਿੱਚ ਹੈ। ਕਮਾਲ ਦੀ ਖੇਡ ਹੈ, ਜਿੰਨੇ ਕੁ ਰੋਗਾਂ ਦਾ ਇਹ ਇਲਾਜ ਲੱਭਦਾ ਹੈ, ਹੋਰ ਜ਼ੋਰ ਦੇ ਨਾਲ ਰੋਗ ਅੱਗੇ ਤੋਂ ਅੱਗੇ ਇਸ ਦੇ ਰਸਤੇ ਦਾ ਰੋੜਾ ਬਣਦੇ ਆ ਰਹੇ ਨੇ। ਇਹ ਘੋਲ ਲਗਾਤਾਰ ਮਨੁੱਖ ਦੇ ਵਿਚਕਾਰ, ਇਸ ਦੀ ਖੋਜ ਦੇ ਵਿਚਕਾਰ ਤੇ ਸਮੱਸਿਆਵਾਂ ਦੇ ਵਿਚਕਾਰ ਹੁੰਦਾ ਆ ਰਿਹਾ ਹੈ ਤੇ ਸ਼ਾਇਦ ਇਹ ਨਿਰੰਤਰ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਜਿੰਨੇ ਇਲਾਜ ਖੋਜੇ ਗਏ ਉਨੇ ਹੀ ਰੋਗ ਵਧੇ, ਜਿੰਨੇ ਕੁ ਰੋਗਾਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਉਨੀਆਂ ਕੁ ਸਮੱਸਿਆਵਾਂ ਹੋਰ ਅੱਗੇ ਉਪਜਦੀਆਂ ਨੇ, ਉਹਨਾਂ ਦੀ ਫੇਰ ਮਨੁੱਖ ਖੋਜ ਕਰਦਾ ਹੈ ਤੇ ਲਗਾਤਾਰ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਚੱਲ ਰਿਹਾ ਹੈ। ਅੰਦਰੂਨੀ ਜਾਂ ਬਾਹਰੀ ਕਈ ਕਾਰਨਾਂ ਕਰਕੇ ਮਨੁੱਖ ਰੋਗਗ੍ਰਸਤ ਹੁੰਦਾ ਹੈ। ਜਦੋਂ ਵੀ ਇਸ ਦੀ ਦੇਹੀ ਨੂੰ ਕੋਈ ਰੋਗ ਲੱਗਦਾ, ਇਸ ਨੂੰ ਖਤਰਾ ਪੈਦਾ ਹੁੰਦਾ ਹੈ ਵੀ ਕਿਤੇ ਐਸਾ ਨਾ ਹੋਏ ਇਹ ਬਿਮਾਰੀ, ਇਹ ਰੋਗ, ਇਹ ਸਮੱਸਿਆ ਮੇਰੇ ਜੀਵਨ ਨੂੰ ਖਾ ਜਾਏ, ਜ਼ਿੰਦਗੀ ਦਾ ਸਮਾਂ ਘਟ ਜਾਏ, ਇਹ ਦੇਹੀ ਖਰਾਬ ਹੋ ਜਾਏ ਤੇ ਕਿਤੇ ਮੌਤ ਦੀ ਗਰਾਹੀ ਨਾ ਬਣਨਾ ਪੈ ਜਾਏ। ਇਸ ਵਾਸਤੇ ਜਦੋਂ ਵੀ ਇਸ ਦੇ ਅੰਦਰ ਰੋਗ ਤੇ ਰੋਗ ਦਾ ਭੈ ਪੈਦਾ ਹੁੰਦਾ ਹੈ, ਤਦੋਂ ਹੀ ਇਹ ਇਲਾਜ ਵਾਸਤੇ ਯਤਨ ਸ਼ੁਰੂ ਕਰ ਦਿੰਦਾ ਹੈ।
ਕਬੀਰ ਜੀ ਮਹਾਰਾਜ ਨੇ ਇਸ ਪਾਵਨ ਸ਼ਲੋਕ ਦੇ ਵਿੱਚ ਬੜੀ ਅਹਿਮ ਵਿਚਾਰ ਸਾਡੇ ਨਾਲ ਸਾਂਝੀ ਕੀਤੀ ਹੈ। ਵੈਸੇ ਰੋਗ ਮਨ ਦੇ ਵੀ ਹਨ, ਤਨ ਦੇ ਵੀ ਹਨ। ਵਿਦਵਾਨ ਸੂਝਵਾਨ ਪੁਰਖਾਂ ਨੇ ਕਿਹਾ, ਦੇਹੀ ਦੇ ਆਪਣੇ ਰੋਗ ਨੇ, ਮਨ ਦੇ ਆਪਣੇ ਰੋਗ ਨੇ, ਪਰ ਬਹੁਤ ਸਾਰੇ ਰੋਗ ਮਨ ਵੱਲੋਂ ਤਨ ਵਾਲੇ ਪਾਸੇ ਨੂੰ ਸਫ਼ਰ ਕਰ ਰਹੇ ਨੇ। ਭਾਵ ਕਈ ਐਸੀਆਂ ਸਮੱਸਿਆਵਾਂ ਮਨ ਵਿੱਚ ਨੇ ਜਿਨ੍ਹਾਂ ਦਾ ਕਰਕੇ ਤਨ ਬਿਮਾਰ ਹੁੰਦਾ ਹੈ, ਤਨ ਰੋਗੀ ਹੁੰਦਾ ਹੈ। ਸੰਖੇਪ ਜਿਹੀ ਉਦਾਹਰਣ ਲਈਏ, ਡਿਪਰੈਸ਼ਨ ਸਰੀਰ ਦਾ ਰੋਗ ਨਹੀਂ, ਮਨ ਦਾ ਰੋਗ ਹੈ, ਪਰ ਸਭ ਤੋਂ ਵੱਧ ਇਹ ਸਰੀਰ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਵਿਚਾਰਾਂ ਦੀ ਕੋਈ ਗੰਢ ਬੱਝ ਜਾਂਦੀ ਹੈ ਬੰਦੇ ਦੇ ਮਨ ਵਿੱਚ, ਉਸ ਦੀ ਸੋਚਣ ਸ਼ਕਤੀ ਨੂੰ ਪ੍ਰਭਾਵਿਤ ਕਰਦੀ ਹੈ, ਚਿੰਤਾਵਾਂ 'ਚ ਘੇਰ ਦਿੰਦੀ ਹੈ, ਬੰਦਾ ਕਿਤੇ ਨਾ ਕਿਤੇ ਉਲਝਿਆ ਰਹਿੰਦਾ ਹੈ। ਮਨ ਦੀ ਇਹ ਬਿਮਾਰੀ ਮਨੁੱਖ ਦੇ ਤਨ ਨੂੰ ਕਿਵੇਂ ਰੋਗੀ ਬਣਾ ਦਿੰਦੀ ਹੈ। ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ, ਚੰਗਾ ਵਿਹਾਰ, ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਵੀਕਨੈਸ ਹੋ ਗਈ, ਹੋਰ ਕਈ ਪ੍ਰਕਾਰ ਦੇ ਸਰੀਰਕ ਰੋਗ ਪੈਦਾ ਹੋ ਗਏ। ਉਲਝਦਾ ਉਲਝਦਾ ਮਨੁੱਖ ਰੋਗਾਂ ਦੀ ਗੋਦੀ ਵਿੱਚ ਜਾ ਪੈਂਦਾ ਹੈ, ਰੋਗਾਂ ਦੇ ਖੂਹ ਵਿੱਚ ਡਿੱਗ ਪੈਂਦਾ ਹੈ। ਮਨ ਵੀ ਰੋਗੀ ਹੈ, ਤਨ ਵੀ ਰੋਗੀ ਹੈ। ਬਹੁਤਾਤ ਬਿਮਾਰੀਆਂ ਸਾਡੇ ਮਨ ਨੂੰ ਹੁੰਦੀਆਂ ਨੇ, ਪਰ ਅਸੀਂ ਬਹੁਤਾ ਫਿਕਰਮੰਦ ਆਪਣੀ ਦੇਹੀ ਵਾਸਤੇ ਹੁੰਦੇ ਹਾਂ, ਸਰੀਰ ਵਾਸਤੇ ਹੁੰਦੇ ਹਾਂ, ਮਨ ਵਾਸਤੇ ਕਦੇ ਨਹੀਂ ਹੁੰਦੇ। ਦੇਖੋ, ਤਨ ਨੂੰ ਮਿੱਟੀ ਲੱਗ ਜਾਏ, ਗੰਦਗੀ ਲੱਗ ਜਾਏ ਤੇ ਆਪਾਂ ਉਹਨੂੰ ਧੋਂਦੇ ਹਾਂ, ਸਾਨੂੰ ਸਮਝ ਪੈਂਦੀ ਏ। ਇੱਕ ਬੰਦਾ ਹੀ ਆਪਣੀ ਸਫਾਈ ਨਾ ਰੱਖੇ, ਪਰਿਵਾਰ ਦਾ ਦੂਜਾ ਜੀ ਕਹਿੰਦਾ ਤੈਨੂੰ ਅਸੀਂ ਆਪਣੇ ਨਾਲ ਓਨਾ ਚਿਰ ਨਹੀਂ ਬਿਠਾਉਣਾ ਜਿੰਨਾ ਚਿਰ ਤੂੰ ਆਪਣੇ ਹੱਥ ਪੈਰ ਧੋ ਕੇ ਨਹੀਂ ਆਉਂਦਾ, ਜਿੰਨਾ ਚਿਰ ਤੂੰ ਆਪਣੇ ਕੱਪੜੇ ਬਦਲ ਕੇ ਨਹੀਂ ਆਉਂਦਾ। ਦੂਜਾ ਵੀ ਉਹਦੇ ਤਨ ਦੀ ਮੈਲ ਵੱਲ, ਦਰਿੱਦਰ ਵੱਲ ਉਹਦਾ ਧਿਆਨ ਦਿਵਾ ਦਿੰਦਾ। ਮਨ ਦੇ ਐਸੇ ਰੋਗ ਨੇ, ਰੋਗੀ ਅਸੀਂ ਸਾਰੇ ਹੀ ਹਾਂ, ਪਰ ਕੋਈ ਕਿਸੇ ਦਾ ਧਿਆਨ ਉਹਦੇ ਮਨ ਵੱਲ ਨਹੀਂ ਦਿਵਾਉਂਦਾ, ਕਿਉਂਕਿ ਅਸੀਂ ਮਨ ਪ੍ਰਤੀ ਇੰਨੇ ਅਵੇਅਰ ਹੀ ਨਹੀਂ, ਸੁਚੇਤ ਹੀ ਨਹੀਂ। ਕਮਾਲ ਦੀ ਖੇਡ ਇਹ ਹੈ ਵੀ ਇੱਕ ਦੂਜੇ ਨੂੰ ਪਛਾੜ ਕੇ ਵੱਧ ਤੋਂ ਵੱਧ ਅਸੀਂ ਮਨ ਦੀ ਮੈਲ ਇਕੱਠੀ ਕਰਦੇ ਹਾਂ, ਨੈਗੇਟਿਵਿਟੀ ਇਕੱਠੀ ਕਰਦੇ ਹਾਂ। ਮਾੜੇ ਤੋਂ ਮਾੜਾ ਵਿਚਾਰ ਸੁਣਨਾ, ਪੜ੍ਹਨਾ, ਸੋਚਣਾ, ਗ੍ਰਹਿਣ ਕਰਨਾ, ਇਹ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ, ਔਰ ਇੰਨਾ ਕੂੜਾ ਕਰਕਟ ਅਸੀਂ ਆਪਣੇ ਮਨ ਦੇ ਭਾਂਡੇ ਵਿੱਚ ਪਾਉਂਦੇ ਹਾਂ। ਮਨ ਦੀ ਜ਼ਰਾ ਸੋਚ ਕੇ ਵੇਖੋ ਕੀ ਦਸ਼ਾ ਹੋਏਗੀ। ਉਹਦੇ ਵਿੱਚੋਂ ਹੀ ਫਿਰ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਉਹਦੇ ਵਿੱਚੋਂ ਹੀ ਉਲਝਣਾਂ ਪੈਦਾ ਹੁੰਦੀਆਂ ਨੇ।
ਅਸੀਂ ਤੀਰਥ ਨਹਾਉਂਦੇ ਹਾਂ, ਥਾਂ ਥਾਂ ਤੇ ਨੱਕ ਰਗੜਦੇ ਹਾਂ, ਪੁੱਛਦੇ ਹਾਂ ਜੀ ਮਨ ਨਹੀਂ ਟਿਕਦਾ, ਮਨ ਨਹੀਂ ਟਿਕਦਾ, ਮਨ ਨੂੰ ਸ਼ਾਂਤੀ ਨਹੀਂ, ਮਨ ਨੂੰ ਟਿਕਾ ਨਹੀਂ, ਕੁਝ ਚੰਗਾ ਨਹੀਂ ਲੱਗਦਾ, ਆਹ ਉਲਝਣ ਹੈ, ਆਹ ਉਲਝਣ ਹੈ। ਪਰ ਆਪਣੀ ਖੁਰਾਕ ਬਦਲਣ ਲਈ ਬੰਦਾ ਰਾਜੀ ਨਹੀਂ, ਕੋਈ ਵੀ ਨਹੀਂ ਦੱਸਦਾ, ਨਾ ਸਾਨੂੰ ਸਮਝ ਪੈਂਦੀ ਹੈ। ਜੇ ਸਾਨੂੰ ਕੋਈ ਕਹਿ ਦੇਵੇ ਵੀ ਆਪਣੀ ਆਦਤ ਬਦਲੋ, ਤੇ ਸਾਡਾ ਹੰਕਾਰ ਸਿਰ ਚੁੱਕ ਕੇ ਕਹਿੰਦਾ ਤੁਸੀਂ ਮੈਨੂੰ ਮੂਰਖ ਸਮਝਿਆ, ਤੁਸੀਂ ਦੁਨੀਆ 'ਚ ਜ਼ਿਆਦਾ ਸਿਆਣੇ ਜੰਮੇ ਹੋ, ਕੀ ਹੋਇਆ ਮੇਰੇ ਸੁਭਾਅ ਨੂੰ, ਕੀ ਹੋਇਆ ਮੇਰੇ ਵਿਹਾਰ ਨੂੰ, ਕੀ ਹੋਇਆ ਮੇਰੀ ਆਦਤ ਨੂੰ। ਯਾਨੀ ਕਿ ਮਨੁੱਖ ਆਪਣੇ ਮਨ ਦੀ ਬਿਮਾਰੀ ਨੂੰ ਬਿਮਾਰੀ ਮੰਨਣ ਲਈ ਹੀ ਤਿਆਰ ਨਹੀਂ, ਕੂੜਾ ਇਕੱਠਾ ਕਰਦਾ ਹੈ। ਜੇ ਕੋਈ ਆਖੇ ਵੀ ਤੇਰੇ ਭਟਕਣਾ, ਤੇਰੇ ਦੁੱਖ ਦਾ ਕਾਰਨ, ਤੇਰੀ ਅੰਦਰ ਦੀਆਂ ਉਲਝਣਾਂ ਦਾ ਕਾਰਨ ਆਹ ਚੀਜ਼ਾਂ ਨੇ ਜਿਹੜੀਆਂ ਤੂੰ ਇਕੱਠੀਆਂ ਕਰਦਾ ਹੈ, ਤਾਂ ਮਨੁੱਖ ਉਸੇ ਵੇਲੇ ਹੀ ਕ੍ਰੋਧੀ ਵੀ ਹੋ ਜਾਂਦਾ ਹੈ। ਇਹਦਾ ਹੰਕਾਰ ਇਹਨੂੰ ਮੰਨਣ ਨਹੀਂ ਦਿੰਦਾ। ਪਹਿਲੀ ਗੱਲ, ਐਸੀ ਗੱਲ ਨਾ ਕੋਈ ਕਹਿੰਦਾ ਤੇ ਨਾ ਕੋਈ ਸੁਣਦਾ ਹੈ। ਆਪ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹੋ। ਸਤਿਗੁਰੂ ਮਹਾਰਾਜ ਨੇ 95%, 95% ਬਚਨ ਜਿਹੜੇ ਨੇ ਬਾਣੀ ਦੇ, ਉਹ ਮਨ ਨੂੰ ਸੰਬੋਧਨ ਕਰਕੇ ਕਹੇ, ਦੇਹੀ ਨੂੰ ਸੰਬੋਧਨ ਕਰਕੇ ਨਹੀਂ ਕਹੇ, ਮਨ ਨੂੰ ਸੰਬੋਧਨ ਕਰਕੇ ਕਹੇ। ਮਨ ਤੇ ਹੁਕਮਰਾਨ ਹੈ, ਮਨ ਦਾ ਤੇ ਆਰਡਰ ਚੱਲਦਾ ਹੈ ਇਸ ਬਾਡੀ ਤੇ, ਇਸ ਦੇਹੀ ਤੇ, ਸਰੀਰ ਤੇ ਗੁਲਾਮ। ਮਨ ਦਰਿਦਰੀ ਹੋ ਜਾਏ ਤੇ ਬੰਦਾ ਤਨ ਨੂੰ ਵੀ ਸਾਫ਼ ਨਹੀਂ ਰੱਖਦਾ। ਤਨ ਦੀਆਂ ਆਦਤਾਂ ਤਾਂ ਮਨ ਮੁਤਾਬਕ ਹੀ ਬਣਨੀਆਂ ਨੇ ਨਾ, ਤਨ ਨੇ ਵਿਹਾਰ ਤਾਂ ਮਨ ਦੇ ਸੁਭਾਅ ਮੁਤਾਬਕ ਹੀ ਕਰਨਾ ਹੈ ਨਾ। ਸੋ ਇਹ ਵੀ ਕਾਰਨ ਹੈ ਕਿ ਮਨ ਦੇ ਰੋਗ ਤੇ ਇਹਨਾਂ ਰੋਗਾਂ ਦਾ ਇਲਾਜ, ਇਸ ਪਾਸੇ ਵੱਲ ਮਨੁੱਖ ਨੇ ਧਿਆਨ ਉੱਕਾ ਹੀ ਨਹੀਂ ਦਿੱਤਾ। ਜੇ ਦਿੱਤਾ ਤੇ ਬਿਲਕੁਲ ਹੀ ਬਿਲਕੁਲ ਤੁੱਛ ਜਿਹਾ ਰਾਈ ਮਾਤਰ। ਸਤਿਗੁਰੂ ਦੀ ਮੁਬਾਰਕ ਬਾਣੀ ਵਿੱਚ ਗੁਰੂ ਨੂੰ ਵੈਦ ਕਿਹਾ ਗਿਆ, ਮੇਰਾ ਵੈਦ ਗੁਰੂ ਗੋਬਿੰਦਾ। ਹੈਰਾਨੀ ਦੀ ਖੇਡ ਇਹ ਹੈ, ਠੀਕ ਹੈ ਤਨ ਦੇ ਦੁੱਖ ਤੋਂ ਅਸੀਂ ਘਬਰਾਉਂਦੇ ਹਾਂ ਤੇ ਇਹਦੇ ਤੋਂ ਮੁਕਤੀ ਪਾਉਣ ਲਈ ਯਤਨ ਵੀ ਮਨੁੱਖ ਕਰਦਾ ਆਇਆ, ਇਹਨੇ ਕਰਦੇ ਰਹਿਣਾ ਹੈ ਤੇ ਕਰਨਾ ਵੀ ਚਾਹੀਦਾ ਹੈ। ਪਰ ਅਸੀਂ Gurbani ਦੇ ਉਹ ਵਾਕ ਵੀ ਕੇਵਲ ਦੇਹੀ ਤੱਕ ਟੁਕਾ ਲੈਂਦੇ ਹਾਂ। ਯਥਾ ਮਹਾਰਾਜ ਦਾ ਬਚਨ ਪੜ੍ਹਦੇ ਹੋ ਆਪ, ਦੁੱਖ ਭੰਜਨ ਤੇਰਾ ਨਾਮ ਦੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ। ਅਸੀਂ ਮਨ ਦੇ ਦੁੱਖ ਨੂੰ ਦੁੱਖ ਮੰਨਿਆ ਕਦੇ ਨਹੀਂ? ਸਾਨੂੰ ਲੱਗਦਾ ਸਰੀਰ ਸੁਖੀ ਰਹੇ।
ਹਾਲਾਂਕਿ ਸਰੀਰ ਦਾ ਸੁੱਖ ਤੇ ਮਨ ਨਾਲ ਜੁੜਿਆ ਹੋਇਆ। ਦੁਖੀ ਤੇ ਅਸੀਂ ਤਦੋਂ ਵੀ ਹੋ ਜਾਂਦੇ ਹਾਂ ਜਦੋਂ ਕਿਸੇ ਕੋਲ ਕੋਈ ਆਪਣੇ ਤੋਂ ਵੱਧ ਵਸਤੂ ਵੇਖਦੇ ਹਾਂ, ਚੀਜ਼ ਵੇਖਦੇ ਹਾਂ। ਸਾਡੇ ਦੁੱਖਾਂ ਦਾ ਕਿਹੜਾ ਕੋਈ ਅੰਤ ਹੈ? ਅਸੀਂ ਪਦਾਰਥਾਂ ਦੇ ਢੇਰ ਤੇ ਬੈਠੇ ਹੋਏ, ਦੂਜਾ ਥੋੜ੍ਹਾ ਜਿਹਾ ਸਾਡੇ ਤੋਂ ਅੱਗੇ ਵੱਧ ਸੀ ਤਾਂ ਵੀ ਦੁਖੀ। ਮਹਾਰਾਜ ਕਹਿੰਦੇ ਨੇ ਪਹਿਲਾਂ ਦੁੱਖ ਦੀ ਪਛਾਣ ਕਰ, ਕਾਰਨ ਰੂਟ ਲੱਭ ਇਹਦਾ ਵੀ ਇਹ ਦੁੱਖ ਆਉਂਦਾ ਕਿੱਥੋਂ ਹੈ, ਕਿਉਂ ਵਾਪਰਦਾ ਹੈ, ਇਹ ਤਕਲੀਫ ਕਿੱਥੋਂ ਉਪਜਦੀ ਹੈ, ਕਿੱਥੋਂ ਪੈਦਾ ਹੁੰਦੀ ਹੈ। ਜਿਸ ਦਿਨ ਤੂੰ ਇਸ ਮਨ ਦੇ ਅੰਦਰੋਂ ਇਸ ਦੀ ਉਪਜ ਨੂੰ ਪਛਾਣ ਗਿਆ ਵੀ ਮਨ ਦੇ ਅਗਿਆਨ ਕਰਕੇ ਹੀ ਇਹਨਾਂ ਚੀਜ਼ਾਂ, ਇਹਨਾਂ ਸਮੱਸਿਆਵਾਂ, ਇਹਨਾਂ ਉਲਝਣਾਂ, ਇਹਨਾਂ ਦੁੱਖਾਂ ਦਾ ਮੇਰੇ ਅੰਦਰ ਪ੍ਰਭਾਵ ਪੈਂਦਾ, ਪੈਦਾ ਹੁੰਦੇ ਨੇ। ਜਿਸ ਦਿਨ ਤੂੰ ਮਨ ਨੂੰ ਕਾਬੂ ਕਰ ਲਿਆ, ਵਿਚਾਰਾਂ ਰਾਹੀਂ ਇਹਨਾਂ ਦਾ ਰੂਟ ਲੱਭ ਲਿਆ, ਤੂੰ ਸੁੱਖ ਵਾਲੇ ਪਾਸੇ ਨੂੰ ਮੁੜ ਪਏਗਾ। ਦੁੱਖ ਪਰਹਰ ਸੁੱਖ ਘਰ ਲੈ ਜਾਏ, ਉਸ ਦਿਨ ਸੁੱਖ ਤੇਰੀ ਪਕੜ 'ਚ ਆ ਜਾਏਗਾ। ਤੂੰ ਸੁੱਖ ਸੁੱਖ ਕੂਕਦਾ ਹੈ, ਕਰਦਾ ਕੁਝ ਵੀ ਨਹੀਂ। ਤੂੰ ਚਾਹੁੰਦਾ ਮੈਨੂੰ ਬਸ ਬਣਿਆ ਬਣਾਇਆ ਆਰਟੀਫਿਸ਼ੀਅਲ ਕੋਈ ਸੁੱਖ ਦੇ ਜਾਏ। ਇਸ ਤਰ੍ਹਾਂ ਨਾ ਕਿਸੇ ਨੂੰ ਸੁੱਖ ਮਿਲਿਆ ਤੇ ਨਾ ਮਿਲ ਸਕਦਾ ਹੈ। ਦੌਲਤ ਮਿਲ ਜਾਏਗੀ, ਸ਼ੋਹਰਤ ਮਿਲ ਜਾਏਗੀ, ਪਦਵੀ ਮਿਲ ਜਾਏਗੀ, ਸਤਿਕਾਰ ਮਿਲ ਜਾਏਗਾ, ਸਭ ਕੁਝ ਸੰਸਾਰ ਦਾ ਮਿਲੇਗਾ, ਪਰ ਜ਼ਰੂਰੀ ਨਹੀਂ ਵੀ ਪਾ ਕੇ ਵੀ ਤੂੰ ਸੁਖੀ ਹੋਵੇਂ, ਇਹ ਪਾ ਕੇ ਵੀ ਤੇਰੀ ਤਸੱਲੀ ਹੋਵੇ, ਸੈਟਿਸਫੈਕਸ਼ਨ ਮਿਲੇ, ਮਨ ਦਾ ਟਿਕਾਅ ਮਿਲੇ। ਹੋ ਸਕਦਾ ਉਲਝਣਾਂ ਵੱਧਦੀਆਂ ਜਾਣ। ਤੂੰ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ, ਮਨੁੱਖ ਸੱਚ ਤੋਂ ਦੌੜਦਾ ਹੈ, ਸੱਚ ਤੋਂ ਭੱਜਦਾ ਹੈ, ਸੱਚ ਤੋਂ ਅੱਖ ਚੁਰਾਉਂਦਾ ਹੈ, ਸੱਚ ਵੱਲ ਮੁਖ ਨਹੀਂ ਕਰਨਾ ਚਾਹੁੰਦਾ, ਆਪਣੇ ਪਰਛਾਵਿਆਂ ਪਿੱਛੇ ਭੱਜਦਾ ਹੈ। ਔਰ ਉਹਨਾਂ ਸੱਚਾਈਆਂ ਦੇ ਵਿੱਚੋਂ ਇੱਕ ਸੱਚਾਈ ਇਹ ਹੈ ਵੀ ਇਹ ਸਰੀਰ, ਇਹ ਦੇਹੀ ਸਦਾ ਕਾਇਮ ਰਹਿਣ ਵਾਲੀ ਨਹੀਂ। ਇਸ ਕਰਕੇ ਮਨੁੱਖ ਨੂੰ ਆਪਣੇ ਆਪ ਦੀ ਪਛਾਣ ਕਰਨ ਵੱਲ ਉਚੇਚਾ ਧਿਆਨ ਦੇਣਾ ਪਏਗਾ। ਹਜ਼ੂਰ ਕਹਿ ਰਹੇ ਨੇ, ਕਬੀਰ ਵੈਦ ਕਹੈ ਹਉ ਹੀ ਭਲਾ, ਭਲੇ ਹੀ ਵੈਦ ਆਖੇ, ਦਾਅਵਾ ਕਰੇ, ਦਾਅਵਾ ਕਰੇ ਵੈਦ, ਦਾਰੂ ਮੇਰੇ ਵਸ, ਮੇਰੀ ਮੈਡੀਸਿਨ, ਮੇਰੀ ਦਵਾਈ, ਦਾਰੂ, ਮੇਰਾ ਇਲਾਜ ਮੇਰੇ ਕੰਟਰੋਲ 'ਚ ਹੈ ਤੇ ਮੈਂ ਇਹਦੇ ਨਾਲ ਹਰ ਰੋਗ ਦੇ ਉੱਤੇ ਕਾਬੂ ਪਾ ਸਕਦਾ। ਪਰ ਮਹਾਰਾਜ ਕਹਿੰਦੇ ਇਹ ਤਾਂ ਬਸਤ ਗੋਪਾਲ ਕੀ, ਇਹ ਜਿਹੜੀ ਦੇਹੀ ਹੈ, ਜਿਹੜਾ ਜੀਵਨ ਹੈ, ਤਾਂ ਸ੍ਰਿਸ਼ਟੀ ਦੇ ਪਾਲਣਹਾਰ ਦੀ ਵਸਤੂ ਹੈ। ਜਦੋਂ ਸੱਦਾ ਆਉਂਦਾ ਹੈ, ਜਦੋਂ ਵਕਤ ਪੁੱਗ ਜਾਂਦਾ ਹੈ, ਡਾਕਟਰਾਂ ਤੇ ਵੈਦਾਂ ਦੇ ਹੱਥਾਂ 'ਚ ਬੰਦਾ ਦਮ ਤੋੜ ਜਾਂਦਾ ਹੈ।
ਯੂਨਾਨੀ ਹਿਕਮਤ, ਜਿਵੇਂ ਅੱਜ ਦੁਨੀਆ 'ਤੇ ਐਲੋਪੈਥੀ ਦਾ ਰਾਜ ਹੈ, ਕਿਸੇ ਸਮੇਂ ਯੂਨਾਨ ਜਿਹੜਾ ਯੂਨਾਨ ਦਾਰਸ਼ਨਿਕਾਂ ਦੀ ਧਰਤੀ ਰਿਹਾ, ਫਿਲਾਸਫਰਾਂ ਦੀ ਧਰਤੀ। ਪਲੈਟੋ ਵਰਗੇ, ਸੁਕਰਾਤ ਵਰਗੇ ਮਹਾਨ ਦਾਰਸ਼ਨਿਕ ਉਸ ਧਰਤੀ 'ਤੇ। ਤੁਸੀਂ ਹੈਰਾਨ ਹੋਵੋਗੇ ਕਿ ਗਲੀਆਂ ਦੇ ਵਿੱਚ ਦਾਰਸ਼ਨਿਕ ਚਰਚਾ ਕਰਦੇ ਸਨ, ਫਿਲਾਸਫੀ ਦਾ, ਚਿੰਤਨ ਦਾ ਇੰਨਾ ਜ਼ਿਆਦਾ ਗੜ੍ਹ ਰਹਿਣਾ ਕਿਸੇ ਧਰਤੀ ਦਾ ਆਪਣੇ ਆਪ 'ਚ ਬੜੀ ਆਲਾ ਗੱਲ ਹੈ। ਬੜੇ ਡੂੰਘਿਆਂ ਵਿਸ਼ਿਆਂ ਬਾਰੇ ਗਲੀਆਂ ਤੇ ਬਾਜ਼ਾਰਾਂ ਵਿੱਚ ਖਲੋ ਕੇ ਵਿਚਾਰਵਾਨ ਚਰਚਾ ਕਰਦੇ ਤੇ ਲੋਕ ਉਹਨਾਂ ਦੀਆਂ ਗੱਲਾਂ ਸੁਣਦੇ। ਕਿੰਨਾ ਕੁ ਵਰਤਾਰਾ ਆਮ ਹੋਏਗਾ ਭਲਾ ਫਿਲਾਸਫੀ ਦਾ, ਦਰਸ਼ਨ ਦਾ, ਚਿੰਤਨ ਦਾ। ਉਸ ਯੂਨਾਨ ਦੇ ਵਿੱਚੋਂ ਹਿਕਮਤ ਨੇ ਬੜੀ ਤਰੱਕੀ ਕੀਤੀ। ਸਿਕੰਦਰ ਵੀ ਯੂਨਾਨ ਦਾ ਬਾਦਸ਼ਾਹ ਸੀ, ਵੈਦਾਂ ਦੇ ਹੱਥਾਂ 'ਚ ਦਮ ਤੋੜ ਗਿਆ, ਯੂਨਾਨੀ ਹਿਕਮਤ ਵੀ ਉਹਨੂੰ ਬਚਾ ਨਾ ਸਕੀ। ਦੁਨੀਆ ਨੂੰ ਜਿੱਤਣ ਤੁਰਿਆ, ਵਿਦਵਾਨਾਂ ਦੀ ਧਰਤੀ ਹੈ। ਯੂਨਾਨੀ ਹਿਕਮਤ ਦਾ ਉਸ ਵੇਲੇ ਝੰਡਾ ਬੁਲੰਦ ਹੈ, ਪਰ ਸਭ ਕੁਝ ਧਰਿਆ ਧਰਾਇਆ ਰਹਿ ਗਿਆ। ਭਰ ਜਵਾਨੀ ਦੀ ਉਮਰ ਵਿੱਚ ਵੈਦਾਂ ਦੇ ਹੱਥਾਂ ਵਿੱਚ ਹੀ ਉਹ ਚੱਲ ਵਸਿਆ। ਔਰ ਅਸੀਂ ਹਜ਼ਾਰਾਂ ਸਾਲ ਪੁਰਾਣੀ ਉਦਾਹਰਣ ਕਿਉਂ ਲਈਏ? ਹਰ ਵਾਰੀ ਐਵੇਂ ਵਾਪਰਦਾ। ਗੁਰੂ ਮਹਾਰਾਜ ਦੀ ਮੁਬਾਰਕ ਬਾਣੀ ਕਹਿੰਦੀ ਹੈ ਵੀ ਜਿਸ ਵੇਲੇ ਮਨੁੱਖ ਦਾ, ਵੇਖੋ ਜਿਹੜਾ ਇਲਾਜ ਹੈ ਇਹ ਤਾਂ ਸਰੀਰ ਦੀ ਤੰਦਰੁਸਤੀ ਵਾਸਤੇ, ਮੌਤ ਤੋਂ ਬਚਾਉਣ ਵਾਸਤੇ ਨਹੀਂ ਹੈ। ਦੇਹ ਨੂੰ ਤੰਦਰੁਸਤ ਰੱਖ ਕੇ ਸੁਖੱਲੇ ਢੰਗ ਨਾਲ ਇਸ ਦੇਹੀ ਦੇ ਨਾਲ ਜੀਵਿਆ ਜਾ ਸਕੇ, ਇਸ ਆਹਰ ਲਈ ਹੈ। ਮੌਤ ਤੋਂ ਬਚਾਉਣ ਦਾ ਤਾਂ ਕੋਈ ਵੀ ਵੈਦ ਦਾਅਵਾ ਨਹੀਂ ਕਰਦਾ। ਹਾਂ, ਜੇ ਕੋਈ ਦਾਅਵਾ ਕਰੇ ਵੀ, ਯਾਨੀ ਦਾਨੇ ਤੋਂ ਦਾਨਾ ਵੈਦ, ਦਾਨੇ ਤੋਂ ਦਾਨਾ ਹਕੀਮ, ਸਿਆਣੇ ਤੋਂ ਸਿਆਣਾ ਡਾਕਟਰ, ਹੁਨਰਮੰਦ ਆਦਮੀ, ਮਹਾਰਾਜ ਕਹਿੰਦੇ ਨੇ ਜੇ ਦਾਅਵਾ ਕਰ ਵੀ ਬੈਠੇ ਤੇ ਉਹਦੇ ਦਾਅਵੇ ਦਾ ਕੋਈ ਮੁੱਲ ਨਹੀਂ, ਕੋਈ ਕੀਮਤ ਨਹੀਂ। ਇਹ ਜਿਹੜਾ ਜੀਵਨ ਹੈ ਇਹ ਪਰਮੇਸ਼ਰ ਦੀ ਦਾ, ਇਹਨੂੰ ਕਿਸੇ ਵੈਦ ਨੇ ਨਹੀਂ ਘੜਿਆ, ਮਨੁੱਖ ਨੇ ਨਹੀਂ ਬਣਾਇਆ। ਇਸ ਜੀਵਨ ਦੇ ਮਿਆਰ ਜਿਹੜੇ, ਪੈਰਾਮੀਟਰ ਜਿਹੜੇ ਨੇਚਰ ਨੇ ਬਣਾਏ ਨੇ, ਉਹਨੇ ਹੀ ਇਹਦੇ ਸੈੱਟ ਕੀਤੇ ਨੇ ਵੀ ਪੈਦਾ ਹੋਏਗਾ ਤੇ ਮਰੇਗਾ, ਜੋ ਜਨਮੈ ਸੋ ਜਨਮ ਹੁਆ, ਖਤਮ ਹੋਏਗਾ। ਪਾਤਸ਼ਾਹ ਕਹਿੰਦੇ ਇਹ ਤਾਂ ਬਸਤ ਗੋਪਾਲ ਕੀ ਜਬ ਭਾਵੈ ਲੇਖਾ, ਜਦੋਂ ਉਹਦੀ ਰਜ਼ਾ, ਉਹਦਾ ਹੁਕਮ ਹੁੰਦਾ ਹੈ, ਉਹ ਖੋਹ ਲੈਂਦਾ ਹੈ, ਵਸਤੂ ਉਹਦੀ ਹੈ। ਧਰਮੀ ਪੁਰਖ ਪਹਿਲਾਂ ਹੀ ਇਸ ਸੱਚ ਨੂੰ ਮੰਨ ਕੇ ਚੱਲਦਾ ਹੈ ਕਿ ਮੌਤ ਅਟਲ ਸਚਾਈ ਹੈ, ਇਸ ਲਈ ਉਹਨੂੰ ਕਿਵੇਂ ਜੀਣਾ ਚਾਹੀਦਾ ਹੈ। ਕਬੀਰ ਜੀ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਕਬੀਰ ਨੌਬਤ ਆਪਣੀ ਦਿਨ ਦਾਸ ਲੇਹੋ ਬਜਾਏ। ਨੌਬਤ ਦਾ ਮਤਲਬ ਹੁੰਦਾ ਹੈ ਨਗਾਰਾ।
ਕੋਈ ਅਮੀਰ, ਕੋਈ ਰਾਜਕੁਮਾਰ, ਕੋਈ ਬਾਦਸ਼ਾਹ, ਕੋਈ ਚੌਧਰੀ, ਕੋਈ ਗਵਰਨਰ, ਕੋਈ ਸੂਬੇਦਾਰ ਪੁਰਾਣੇ ਵਕਤ ਵਿੱਚ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦਾ, ਜਿਹਦੇ ਕੋਲ ਉੱਚਾ ਰੁਤਬਾ ਹੁੰਦਾ, ਉਹਦੇ ਅੱਗੇ ਅੱਗੇ ਨੌਬਤ ਵੱਜਦੀ। ਉਹ ਨੌਬਤ ਲੋਕਾਂ ਨੂੰ ਸੁਚੇਤ ਕਰਨ ਲਈ ਵੀ ਹੁੰਦੀ ਸੀ ਵੀ ਇਹ ਵੱਡੇ ਆਦਮੀ ਦੀ ਸਵਾਰੀ ਆ ਰਹੀ ਹੈ, ਤੁਸੀਂ ਥੋੜ੍ਹਾ ਅਦਬ ਵਿੱਚ ਰਹੋ, ਰਸਤਾ ਖਾਲੀ ਕਰੋ। ਤੇ ਦੂਜਾ ਉਹਦੀ ਚੜ੍ਹਤ ਤੇ ਉਹਦੀ ਪੁਜੀਸ਼ਨ ਦਾ ਪ੍ਰਗਟਾਵਾ ਵੀ ਹੁੰਦਾ ਸੀ। ਜਿਹੜਾ ਬੰਦਾ ਆ ਰਿਹਾ ਤਕੜਾ, ਮਾੜੇ ਬੰਦੇ ਨੂੰ ਨੌਬਤ ਕਿੱਥੋਂ ਵਜਾਉਣੀ, ਤਕੜਾ ਹੀ ਵਜਾਏਗਾ। ਉਹਨਾਂ ਦੀ ਪੁਜੀਸ਼ਨ, ਉਹਨਾਂ ਦੇ ਰੁਤਬੇ ਦਾ ਪ੍ਰਭਾਵ। ਤੇ ਦੂਜੀ ਗੱਲ ਵੀ ਉਹ ਰਸਤੇ ਦੇ ਲੋਕਾਂ ਨੂੰ ਇਹ ਦੱਸਣ ਲਈ ਵੀ ਵੱਡਾ ਆਦਮੀ ਆ ਰਿਹਾ, ਥੋੜ੍ਹਾ ਸਲੀਕੇ 'ਚ ਰਹੋ, ਅਦਬ 'ਚ ਰਹੋ, ਤਹਿਜੀਬ ਨਾਲ ਰਹੋ ਔਰ ਉਹਦਾ ਸਤਿਕਾਰ ਕਰੋ, ਰਸਤਾ ਖਾਲੀ ਕਰੋ। ਪਰ ਹਰ ਕਿਸੇ ਦੀ ਨੌਬਤ ਸਦਾ ਤਾਂ ਨਹੀਂ ਨਾ ਵੱਜਦੀ। ਅੱਜ ਕਿਸੇ ਹੋਰ ਦੇ ਅੱਗੇ ਨੌਬਤ ਵੱਜ ਰਹੀ ਸੀ, ਉਹ ਦੁਨੀਆ ਤੋਂ ਚਲਾ ਗਿਆ, ਉਹਦੀ ਜਗ੍ਹਾ ਕਿਸੇ ਦੂਜੇ ਨੇ ਲਈ, ਨੌਬਤ ਵਜਾਉਣ ਵਾਲਾ ਉਹਦੇ ਅੱਗੇ ਹੋ ਤੁਰਿਆ। ਸਦਾ ਕਿਸੇ ਦੀ ਵੀ ਨਹੀਂ ਵੱਜੀ, ਸਦਾ ਤਾਂ ਕਿਸੇ ਦਾ ਝੰਡਾ ਨਹੀਂ ਝੂਲਿਆ, ਸਦਾ ਤਾਂ ਕਿਸੇ ਦੀਆਂ ਅਨਾਉਂਸਾਂ ਨਹੀਂ ਹੋਈਆਂ, ਸਦਾ ਤਾਂ ਕਿਸੇ ਮਨੁੱਖ ਦੇ ਅੱਗੇ ਨਾਅਰੇ ਨਹੀਂ ਵੱਜੇ, ਸਦਾ ਜੈ ਜੈਕਾਰ ਕਿਸੇ ਦੀ ਨਹੀਂ ਰਹੀ। ਨਾਅਰੇ ਮਾਰਨ ਵਾਲੇ ਅੱਜ ਕਿਸੇ ਦਾ ਨਾਅਰਾ ਮਾਰ ਰਹੇ ਸਨ, ਉਹ ਜਹਾਨੋਂ ਚਲਾ ਗਿਆ, ਦੂਜੇ ਦਾ ਨਾਅਰਾ ਲਾਉਣ ਲੱਗ ਪਏ। ਇਹ ਤਬਦੀਲੀ ਕੁਦਰਤ ਵਿੱਚ ਵਾਪਰਦੀ ਰਹਿੰਦੀ ਹੈ ਸਦਾ। ਹਾਂ, ਜਿਸ ਬੰਦੇ ਦੇ ਸਾਹਮਣੇ ਸਾਰਾ ਕੁਝ ਹੁੰਦਾ, ਉਹਨੂੰ ਲੱਗਦਾ ਮੈਂ ਹੀ ਹਾਂ ਦੁਨੀਆ 'ਚ। ਕਬੀਰ ਜੀ ਮਹਾਰਾਜ ਕਹਿੰਦੇ, ਕਬੀਰ ਨੌਬਤ ਆਪਣੀ ਦਿਨ ਦਸ ਲਿਓ ਬਜਾਏ। ਆਪਣੇ ਨਾਂ ਦਾ, ਆਪਣੇ ਰੁਤਬੇ ਦਾ, ਆਪਣੀ ਵਡਿਆਈ ਦਾ ਪ੍ਰਭਾਵ ਮਾਣ ਲੈ। 4 ਦਿਨ ਦੀ ਖੇਡ ਹੈ, 10 ਦਿਨ ਦੀ ਖੇਡ ਹੈ, ਭਾਵ ਲਿਮਟਿਡ ਟਾਈਮ ਹੈ। ਜਦੋਂ ਮਹਾਰਾਜ 4 ਦਿਨ ਕਹਿਣ ਨਾ, 4 ਘੜੀਆਂ ਕਹਿਣ, 10 ਦਿਨ ਕਹਿਣ, ਇਹਦਾ ਮਤਲਬ ਹੁੰਦਾ ਲਿਮਟਿਡ ਟਾਈਮ, ਮਿਣਤੀ 'ਚ ਕੀ ਗਿਣਤੀ 'ਚ ਲਿਆਂਦਾ ਜਾ ਸਕਦਾ ਇੰਨਾ ਸਮਾਂ। ਅਨਲਿਮਟਿਡ ਨਹੀਂ ਹੈ, ਲਿਮਟ 'ਚ ਹੈ, ਹੱਦ 'ਚ ਹੈ, ਗਿਣਤੀ ਮਿਣਤੀ 'ਚ ਹੈ ਤੇਰੇ ਕੋਲ, ਯਾਨੀ ਕਿ ਬੜਾ ਥੋੜ੍ਹਾ ਜਿਹਾ ਵਕਤ ਹੈ। ਤੇ ਨਾਲ ਹੀ ਸਮਝਾਉਂਦੇ ਨੇ, ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲਹਿ ਆਏ। ਨਦੀ ਦੇ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਜਾਣ ਲਈ ਬੰਦਾ ਬੇੜੀ 'ਚ ਸਵਾਰ ਹੁੰਦਾ ਹੈ। ਬੇੜੀ 'ਚ ਮਲਾਹ ਬੈਠਾ ਹੈ, ਉਹਨੇ ਮੁਸਾਫਰਾਂ ਨੂੰ ਆਖਿਆ ਜੀ ਬੈਠੋ। ਵੱਖ-ਵੱਖ ਥਾਵਾਂ ਤੋਂ ਆਏ ਸਨ ਮੁਸਾਫਰ, ਦਰਿਆ ਪਾਰ ਕਰਨਾ ਸੀ, ਸਾਰੇ ਬੇੜੀ 'ਚ ਬਹਿ ਗਏ। ਮਲਾਹ ਨੇ ਬੇੜੀ ਨੂੰ ਦੂਜੇ ਕੰਢੇ ਦੇ ਉੱਤੇ ਲਾਇਆ ਤੇ ਸਾਰੇ ਦੇ ਸਾਰੇ ਮੁਸਾਫਰ ਉਤਰੇ। ਰਸਤੇ 'ਚ ਜਿੰਨਾ ਕੁ ਵਕਤ ਦਰਿਆ ਪਾਰ ਕਰਦਿਆਂ ਕਿਸੇ ਨੂੰ ਲੱਗਣਾ ਸੀ, ਇੱਕ ਦੂਜੇ ਨੂੰ ਉਹ ਪੁੱਛਣ ਲੱਗੇ, ਤੂੰ ਕਿੱਥੋਂ ਆਇਆ, ਤੂੰ ਕਿੱਥੋਂ ਆਇਆ, ਤੇਰਾ ਕੀ ਨਾਂ ਹੈ, ਕਿੱਧਰ ਚੱਲਿਆ?
ਉਹ ਕੰਢੇ ਤੇ ਹੀ ਮਿਲੇ ਸਨ। ਓਨਾ ਕੁ ਸਮਾਂ ਹੀ ਉਹਨਾਂ ਦਾ ਸਾਥ ਸੀ ਜਿੰਨਾ ਕੁ ਸਮਾਂ ਬੇੜੀ ਦਰਿਆ ਦੇ ਇੱਕ ਕੰਢੇ ਤੋਂ ਦੂਜੇ ਕੰਢੇ ਤੇ ਪਹੁੰਚਣ ਦਾ ਉਹਨੇ ਸਮਾਂ ਲਿਆ। ਓਨਾ ਕੁ ਉਹਨਾਂ ਕੋਲ ਵਕਤ ਸੀ। ਕਿਸੇ ਨੇ ਗੱਲ ਕੀਤੀ, ਕਿਸੇ ਨੇ ਕੋਈ ਵਿਚਾਰ ਰੱਖਿਆ, ਕਿਸੇ ਨੇ ਇੱਕ ਦੂਜੇ ਨਾਲ ਜਾਣ ਪਛਾਣ ਕੀਤੀ, ਕਈਆਂ ਦੀਆਂ ਰਿਸ਼ਤੇਦਾਰੀਆਂ ਨਿਕਲ ਆਈਆਂ। ਕਿਸੇ ਨੇ ਆਖਿਆ ਹਾਂ ਮੈਂ ਤੁਹਾਡੇ ਪਿੰਡ ਗਿਆ, ਕਿਸੇ ਨੇ ਆਖਿਆ ਅੱਛਾ ਤੁਸੀਂ ਫਲਾਨੇ ਆਦਮੀ ਨੂੰ ਜਾਣਦੇ ਹੋ। ਇੰਨਾ ਕੁ ਵਕਤ ਬੇੜੀ ਦੂਜੇ ਕੰਢੇ ਉੱਤੇ ਲੱਗੀ, ਮੁਸਾਫਰ ਉਤਰੇ, ਆਪਣੇ ਆਪਣੇ ਗਰਾਂ ਨੂੰ, ਨਗਰ ਨੂੰ, ਕੰਮ ਨੂੰ ਤੁਰ ਪਏ। ਉਹ ਇੰਨਾ ਕੁ ਸਾਥ ਹੀ ਸੀ ਉਹਨਾਂ ਦਾ ਜਿੰਨਾ ਕਿ ਇੱਕ ਕੰਢੇ ਤੋਂ ਦੂਜੇ ਕੰਢੇ ਤੇ ਜਾਣ ਦਾ ਵਕਤ ਬੇੜੀ ਨੂੰ ਲੱਗਿਆ। ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲੇ। ਉਹਨਾਂ ਚੋਂ ਬਹੁਤੇ ਐਸੇ ਜਿਹੜੇ ਦੁਬਾਰਾ ਕਦੇ ਮਿਲੇ ਹੀ ਨਹੀਂ। ਫਿਰ ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ। ਮੁਸਾਫਰ ਸਨ, ਸਫ਼ਰ ਵਿੱਚ ਮਿਲੇ, ਵੱਖ-ਵੱਖ ਥਾਵਾਂ ਤੋਂ ਆਏ ਸਨ, ਵੱਖ-ਵੱਖ ਥਾਵਾਂ ਤੇ ਚਲੇ ਗਏ। ਮਹਾਰਾਜ ਨੇ ਬਾ ਕਮਾਲ ਬਚਨ ਕਿਹਾ, ਕਹਿੰਦੇ ਅਸੀਂ ਵੀ ਸਾਰੇ ਇਵੇਂ ਹੀ ਹਾਂ। ਕੀ ਪਰਿਵਾਰ, ਕੀ ਰਿਸ਼ਤੇ, ਕੀ ਨਾਤੇ, ਕੀ ਸਾਂਝਾਂ। ਮੰਨੋ ਇੰਨਾ ਲਿਮਟਿਡ ਜਿਹਾ ਟਾਈਮ ਹੈ ਵੀ ਅਸੀਂ ਬੇੜੀ ਦੇ ਵਿੱਚ ਬੈਠੇ ਸਾਰੇ ਮੁਸਾਫਰ ਹਾਂ, ਜ਼ਿੰਦਗੀ ਦੀ ਬੇੜੀ 'ਚ। ਬੇੜੀ ਕੰਢੇ ਲੱਗਣੀ ਹੈ, ਯਾਨੀ ਵਕਤ ਆ ਜਾਣਾ, ਫਿਰ ਦੁਬਾਰਾ ਇਹ ਨਾਤੇ ਨਾ ਜੁੜਨੇ ਨੇ, ਨਾ ਰਿਸ਼ਤੇ ਲੱਭਣੇ ਨੇ, ਨਾ ਸਾਂਝਾਂ ਮਿਲਣੀਆਂ ਨੇ, ਫਿਰ ਦੁਬਾਰਾ ਇਸ ਤਰ੍ਹਾਂ ਦਾ ਇਹ ਕੁਝ ਨਹੀਂ। ਨਾ ਇਹ ਮਾਂ-ਬਾਪ ਮਿਲਣਗੇ, ਨਾ ਭੈਣ ਭਰਾ ਮਿਲਣਗੇ, ਨਾ ਦੋਸਤ ਮਿੱਤਰ, ਨਾ ਸੰਗੀ ਸਾਥੀ, ਨਾ ਇਹ ਜਹਾਨ, ਨਾ ਇਹ ਉਹ ਵਕਤ ਜਿਹੜਾ ਗੁਜ਼ਰ ਗਿਆ ਉਹਨੇ ਦੁਬਾਰਾ ਮੁੜ ਕੇ ਫੇਰ ਨਹੀਂ ਆਉਣਾ। ਉਹਨੂੰ ਤੁਸੀਂ ਦੁਬਾਰਾ ਰਿਵਰਸ ਨਹੀਂ ਕਰ ਸਕਦੇ ਜਿਹੜੀ ਘੜੀ ਗੁਜ਼ਰ ਗਈ। ਬੰਦਾ ਆਪਣੀ ਜ਼ਿੰਦਗੀ ਝਾਤ ਮਾਰ ਕੇ ਵੇਖੇ, ਜਿੰਨੇ ਜਿੰਨੀ ਉਮਰ ਦੇ ਸਾਲ ਆਪਾਂ ਸਾਰਿਆਂ ਨੇ ਹੰਢਾਏ, ਕਿੰਨੇ ਵਿਛੜੇ, ਕਿੰਨੇ ਨਵੇਂ ਮਿਲੇ, ਕਿੰਨੇ ਹੋਰ ਵਿਛੜਨਗੇ, ਕਿੰਨੇ ਨਵੇਂ ਮਿਲਣਗੇ। ਅਖੀਰ ਅਸੀਂ ਵੀ ਇੱਕ ਦਿਨ ਦੂਜਿਆਂ ਤੋਂ ਵਿਛੜਾਂਗੇ। ਇਵੇਂ ਹੀ ਚੱਲ ਰਿਹਾ ਹੈ ਸੰਸਾਰ, ਦੁਨੀਆ। ਨਦੀ ਨਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਪਾਤਸ਼ਾਹ ਕਹਿੰਦੇ ਨੇ ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲਹਿ ਆਏ, ਫਿਰ ਕੋਈ ਕਿਸੇ ਨੂੰ ਨਹੀਂ ਮਿਲਦਾ। ਅੱਜ ਜੋ ਸਾਡਾ ਰਿਸ਼ਤੇਦਾਰ ਹੈ ਉਹ ਅੱਜ ਹੀ ਹੈ, ਜਿੰਨਾ ਚਿਰ ਉਹ ਜਿਉਂਦਾ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਜਿੰਨਾ ਚਿਰ ਸਾਡੇ 'ਚ ਸਾਂਝ ਬਣੀ ਹੋਈ ਹੈ ਬਸ। ਕਈ ਕਈ ਵਾਰ ਤਾਂ ਜਿਉਂਦਿਆਂ ਵੀ ਨਹੀਂ ਮਿਲਿਆ ਜਾਂਦਾ ਇੱਕ ਦੂਜੇ ਨੂੰ, ਪ੍ਰਾਣ ਨਿਕਲ ਜਾਣ ਫਿਰ ਸਾਰਾ ਕੁਝ ਹੀ ਖਤਮ ਹੋ ਜਾਂਦਾ। ਫਰਕ ਇੰਨਾ ਹੈ, ਮੈਂ ਅੱਗੇ ਵੀ ਇਹ ਬਿਨੈ ਕੀਤੀ ਸੀ, ਵੀ ਦਾਨੇ ਮੁਸਾਫਰ ਪਤਾ ਕੀ ਕਰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ 4 ਘੜੀਆਂ ਦਾ ਸਫ਼ਰ ਹੈ, ਚੱਜ ਨਾਲ ਗੁਜ਼ਰ ਜਾਏ ਤੇ ਚੰਗੀ ਗੱਲ ਹੈ। ਬਹੁਤੇ ਮਨੁੱਖਾਂ ਨੂੰ ਤੁਸੀਂ ਵੇਖੋਗੇ ਬੱਸ 'ਚ ਬੈਠਿਆਂ, ਉਹ ਬੱਸ 'ਚ ਚੜ੍ਹਨਗੇ, ਇੱਕ ਸੀਟ ਹੈ, ਉਹ ਇੱਕ ਦੂਜੇ ਨਾਲ ਲੜੀ ਜਾਣਗੇ ਜਿੰਨਾ ਚਿਰ ਉਹਨਾਂ ਦਾ ਸਟਾਪ ਨਹੀਂ ਆ ਜਾਂਦਾ। ਬੜੀ ਪਰੇਸ਼ਾਨੀ ਹੁੰਦੀ ਹੈ। ਉਹ ਆਪ ਵੀ ਕਲੇਸ਼ ਪਾ ਰੱਖਣਗੇ, ਦੂਜਿਆਂ ਲਈ ਵੀ ਸਮੱਸਿਆ ਖੜ੍ਹੀ ਕਰਨਗੇ। ਉਹ ਜਿੰਨਾ ਚਿਰ ਬੱਸ ਟਿਕਾਣੇ ਨਹੀਂ ਨਾ ਪਹੁੰਚ ਜਾਂਦੀ, ਉਹਨਾਂ ਨੇ ਸਾਰੇ ਰਸਤੇ ਹੀ ਉਲਝੀ ਜਾਣਾ। ਉਹਨਾਂ ਨੂੰ ਇਹ ਨਹੀਂ ਹੁੰਦਾ ਵੀ 2 ਘੜੀਆਂ ਦੀ ਖੇਡ ਹੈ, ਰਲ ਮਿਲ ਕੇ ਟਾਈਮ ਪਾਸ ਕਰ ਲਈ, ਅੱਗੇ ਉਤਰ ਜਾਣਾ ਸਾਰਿਆਂ ਨੇ, ਇਹਨੇ ਵੀ ਉਤਰ ਜਾਣਾ, ਇਹਦਾ ਸਟਾਪ ਆ ਗਿਆ, ਮੇਰਾ ਆ ਗਿਆ, ਮੈਂ ਵੀ ਉਤਰ ਜਾਣਾ। ਪਰ ਆਦਤ, ਸੁਭਾਅ, ਵਿਹਾਰ ਇਹ ਤੇ ਕਮਾਉਣੇ ਪੈਂਦੇ ਨੇ, ਉਧਾਰੇ ਨਹੀਂ ਨਾ ਮਿਲਦੇ। ਮਨੁੱਖ ਜ਼ਿੰਦਗੀ ਦੇ ਸਫ਼ਰ ਵਿੱਚ ਵੀ ਇਸ ਗੱਲ ਨੂੰ ਜੇ ਸਮਝ ਲਵੇ ਤਾਂ ਬੜੀ ਚੰਗੀ ਗੱਲ ਹੈ ਵੀ ਸਫ਼ਰ ਸੁਖਾਵਾਂ ਗੁਜ਼ਰੇ। ਸਫ਼ਰ ਤੇ ਗੁਜ਼ਰ ਹੀ ਜਾਣਾ ਹੈ, ਥੋੜ੍ਹਾ ਸੁਖਾਵਾਂ ਗੁਜ਼ਰੇਗਾ। ਨਹੀਂ ਤੇ ਮਾਰ ਕਾਟ 24 ਘੰਟੇ, ਲੁੱਟ ਖੋਹ, ਤਬਾਹੀ, ਇੱਕ ਦੂਜੇ ਨੂੰ ਬਰਦਾਸ਼ਤ ਨਾ ਕਰਨਾ, ਸਹਿਣ ਨਾ ਕਰਨਾ, ਵੈਰ ਵਿਰੋਧ, ਨਫ਼ਰਤ, ਈਰਖਾ, ਇਹਦੇ ਵਿੱਚ ਜਿਹੜਾ ਸਮਾਂ ਗੁਜ਼ਰਨਾ ਹੈ, ਇਹ ਸਫ਼ਰ ਨੂੰ ਦੁਖਾਵਾਂ ਬਣਾਉਂਦਾ ਹੈ, ਇਹ ਸਫ਼ਰ ਨੂੰ ਔਖਿਆਂ ਕਰਦਾ ਹੈ, ਇਹ ਜੀਵਨ ਦੀ ਯਾਤਰਾ ਨੂੰ ਸਫਲਾ ਨਹੀਂ ਹੋਣ ਦਿੰਦਾ, ਨਿਫਲ ਕਰਦਾ ਵਕਤ ਨੂੰ, ਭਾਰ ਬਣਾ ਦਿੰਦਾ ਸਮੇਂ ਨੂੰ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਹੇ ਭਾਈ, ਇਹ ਜੀਵਨ ਦਾ ਸੱਚ ਸਮਝ ਕਿ ਜ਼ਿੰਦਗੀ ਦੇ ਇਸ ਸਫ਼ਰ ਵਿੱਚ ਤੂੰ ਜ਼ਿੰਦਗੀ ਦੀ ਬੇੜੀ ਦੇ ਵਿੱਚ ਬੈਠਾ ਹੋਇਆ ਤੇ ਤੇਰੇ ਨਾਲ ਹੋਰ ਵੀ ਕਈ ਮੁਸਾਫਰ ਬੈਠੇ ਨੇ। ਬੇੜੀ ਕੰਢੇ ਲੱਗੀ ਤੇ ਆਪਣੇ ਆਪਣੇ ਟਿਕਾਣਿਆਂ ਨੂੰ ਸਾਰਿਆਂ ਨੇ ਤੁਰ ਪੈਣਾ, ਯਾਨੀ ਕਿ ਮੇਲਾ ਵਿਛੜ ਜਾਣਾ, ਇਹ ਬਣਿਆ ਨਹੀਂ ਰਹਿਣਾ। ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲ ਹੈ। ਇਸ ਕਰਕੇ ਆਪਣੀ ਨੌਬਤ, ਆਪਣੀ ਪ੍ਰਭਤਾ ਤੇ ਵਡਿਆਈ ਦੇ ਸੋਹਿਲੇ ਆਪਣੇ ਕਾਬੂ 'ਚ ਰੱਖ। 10 ਕੁ ਦਿਨ ਦੀ ਲਿਮਟਿਡ ਟਾਈਮ ਦੀ ਖੇਡ ਹੈ। ਇਸ ਖੇਡ ਨੂੰ ਮਾਣਨ ਦਾ ਤੈਨੂੰ ਹੱਕ ਹੈ, ਪਰ ਕਿਸੇ ਨੂੰ ਦਿਖਾਉਣ ਦਾ ਤੈਨੂੰ ਹੱਕ ਨਹੀਂ, ਕਿਸੇ ਨੂੰ ਤਕਲੀਫ ਦੇਣ ਦਾ ਤੈਨੂੰ ਅਧਿਕਾਰ ਨਹੀਂ। ਤੂੰ ਆਪਣੇ ਜੀਵਨ ਨੂੰ ਮਾਣ, ਪਰ ਦੂਜੇ ਦੇ ਜੀਵਨ ਦਾ ਖਿਆਲ ਰੱਖ। ਦਾਨਾ ਮੁਸਾਫਰ, ਸਿਆਣਾ ਵਿਅਕਤੀ ਇਸ ਤਰ੍ਹਾਂ ਜ਼ਿੰਦਗੀ ਜੀਂਦਾ ਹੈ, ਫੁੱਲਾਂ ਦੀ ਤਰ੍ਹਾਂ ਖੁਸ਼ਬੂ ਵੰਡਦੇ ਹਾਂ, ਕੋਮਲਤਾ ਵੰਡਦੇ ਹਾਂ, ਉਹ ਜਿੰਨਾ ਸਮਾਂ ਇਸ ਧਰਤੀ ਦੇ ਉੱਤੇ ਗੁਜ਼ਾਰਦਾ ਹੈ, ਆਪਣੇ ਸਮੇਤ ਦੂਜਿਆਂ ਦਾ ਧਿਆਨ ਰੱਖ ਕੇ ਗੁਜ਼ਾਰਦਾ ਹੈ। ਜੀਵਨ ਦਾ ਮੁੱਲ ਇਹਨਾਂ ਗੱਲਾਂ ਵਿੱਚ ਹੈ, ਜੀਵਨ ਦੀ ਕੀਮਤ ਇਹਨਾਂ ਗੱਲਾਂ ਵਿੱਚ ਹੈ, ਜੀਵਨ ਦਾ ਸਤਿਕਾਰ ਇਹਨਾਂ ਗੱਲਾਂ ਵਿੱਚ ਹੈ, ਜੀਵਨ ਦਾ ਮਾਣ ਇਹਨਾਂ ਗੱਲਾਂ ਵਿੱਚ ਹੈ। ਤੇ ਇਸ ਤੋਂ ਉਲਟ ਜੋ ਅਸੀਂ ਮਾੜਾ ਵਿਵਹਾਰ ਕਰਦੇ, ਉਹ ਜੀਵਨ ਦੀ ਕਦਰ ਵੀ ਘਟਾਉਂਦਾ ਹੈ, ਮੁੱਲ ਵੀ ਘਟਾਉਂਦਾ ਹੈ ਤੇ ਜੀਵਨ ਨੂੰ ਅਜਾਈਂ ਵੀ ਗਵਾਉਂਦਾ ਹੈ। ਕਬੀਰ ਜੀ ਮਹਾਰਾਜ ਬੜੀ ਕਿਰਪਾ ਕਰ ਰਹੇ ਨੇ, ਇਹਨਾਂ ਸ਼ਲੋਕਾਂ ਰਾਹੀਂ ਸਾਨੂੰ ਅਮੋਲਕ ਜੀਵਨ ਜਾਚ ਦੀ ਦਾਤ ਬਖਸ਼ ਰਹੇ ਨੇ। ਸੋ ਅਗਲੇਰੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਾਰਿਆਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।